ਅੱਜ ਅਸੀਂ ਦੱਸਣਾ ਚਾਹਾਂਗੇ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੱਲ ਜਿਹੜਾ ਕੇਂਦਰ ਨੇ ਪ੍ਰਸਤਾਵ ਭੇਜਿਆ ਸੀਗਾ, ਅਸੀਂ ਉਹਨੂੰ ਰੱਦ ਕਰ ਦਿੱਤਾ ਹੈਗਾ ਵਾ। ਔਰ ਕੇਂਦਰ ਨੂੰ ਜਿਹੜੇ ਬਹੁਤ ਸਾਰੇ ਸਾਡੇ ਖੇਤੀ ਦੇ ਇਕਨੋਮਿਕਸ ਦੇ ਮਾਹਰ ਨੇ, ਉਹਨਾਂ ਦੇ ਡੇਟੇ ਦੱਸੇ ਹੋ ਗਏ ਆ ਵੀ ਜਿਹੜੀ ਕੰਟਰੈਕਟ ਫਾਰਮਿੰਗ ਉਹ ਵਾਸਤੇ ਸਾਡੇ ਕੋਲ ਪ੍ਰਪੋਜ਼ਲ ਆਈ ਸੀ ਵੀ ਜਿਹੜਾ ਕਿਸਾਨ ਕਣਕ ਤੇ ਝੋਨਾ ਛੱਡੂਗਾ, ਉਹਨੂੰ ਜਿਹੜੀਆਂ ਪੰਜ ਫਸਲਾਂ ਕੇਂਦਰ ਨੇ ਦੱਸੀਆਂ, ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ ਪੰਜਾਂ ਸਾਲਾਂ ਵਾਸਤੇ ਉਹਨੂੰ ਖਰੀਦੂਗਾ। ਇਹਦੇ ਵਿੱਚ ਦੋਸ਼ ਇਹ ਆ ਵੀ ਜਿਹੜੇ ਪਹਿਲੋਂ ਤੋਂ ਇਹ ਪੰਜ ਫਸਲਾਂ ਬੀਜ ਰਹੇ ਨੇ, ਉਹ ਆਪਣੇ ਆਪ ਉਹਦੇ ਵਿੱਚੋਂ ਬਾਹਰ ਹੋ ਜਾਣਗੇ। ਇੱਕ ਤਾਂ ਇਹ ਦੋਸ਼ ਆ। ਦੂਜਾ, ਜਿਹੜੀ ਸਾਲਾਂ ਦੀ ਵਿੱਚ ਗਿਣਤੀ ਆ, ਉਹ ਵੀ ਠੀਕ ਨਹੀਂ ਹੈਗੀ, ਉਹ ਠੀਕ ਨਹੀਂ ਹੈਗੀ। ਸਾਡੀ ਮੰਗ ਹੈਗੀ ਆ ਵੀ ਦੋ ਤਿੰਨ ਕਿਸਮ ਦੇ ਮਾਡਲ ਨੇ। ਇੱਕ ਪੰਜਾਬ ਦਾ ਮਾਡਲ ਆ, ਜਿਹੜਾ ਖੇਤੀ ਵਾਸਤੇ ਸਭ ਤੋਂ ਵਧੀਆ ਮਾਡਲ ਆ, ਵੀ ਇੱਥੇ ਮੰਡੀ ਬੋਰਡ ਆ, ਮਾਰਕੀਟ ਕਮੇਟੀਆਂ ਨੇ, ਠੀਕ ਆ, ਔਰ ਮੰਡੀ ਦਾ ਇੱਕ ਮੁੱਢਲਾ ਢਾਂਚਾ ਹੈਗਾ, ਔਰ ਗਵਰਨਮੈਂਟ ਦੀ ਐਫ ਸੀ ਆਈ ਸੈਂਟਰ ਦੀ ਤੇ ਪੰਜਾਬ ਦੀਆਂ ਏਜੰਸੀਆਂ, ਵੇਅਰ ਹਾਊਸ, ਪਨਸਪ ਵਗੈਰਾ ਵਗੈਰਾ, ਉਹ ਰਲ ਕੇ ਜਿਹੜਾ ਵਾ ਪ੍ਰੋਸੈਸ ਕਰਦੀਆਂ ਨੇ ਫਸਲ ਦੀ ਖਰੀਦ, ਪ੍ਰੋਸੈਸ ਨਹੀਂ, ਪ੍ਰੋਕਿਉਰਮੈਂਟ ਕਰਦੀਆਂ ਨੇ, ਠੀਕ ਹੈ ਜੀ। ਉਹ ਇੱਕ ਤਾਂ ਉਹ ਆ ਵੀ ਉਸ ਢਾਂਚੇ ਨਾਲ ਸਾਰੀਆਂ ਫਸਲਾਂ ਦੀ ਖਰੀਦ ਯਕੀਨੀ ਬਣਾਈ ਜਾਵੇ। ਦੂਜਾ ਹੈਗਾ ਜਿਹੜੀ ਸਭ ਤੋਂ ਵੱਡੀ ਸਾਡੀ ਮੰਗ ਸਟੈਂਡ ਕਰਦੀ ਆ, ਜਿਹਦੇ ਤੇ ਪੂਰੇ ਦੁਨੀਆ ਤੇ ਦੇਸ਼ ਦੇ ਕਿਸਾਨਾਂ ਦਾ ਭਰੋਸਾ ਵਾ, ਕਿਉਂਕਿ ਸਰਕਾਰ ਜੋ ਵੀ ਕਰਦੀ ਆ, ਉਹਦੇ ਵਾਸਤੇ ਕਾਨੂੰਨ ਲੈ ਕੇ ਆਉਂਦੀ ਆ, ਠੀਕ ਆ। ਕਾਰਪੋਰੇਟ ਜਦੋਂ ਵੀ ਸਾਡੇ ਤੇ ਲੁੱਟ ਦਾ ਕੁਹਾੜਾ ਚਲਾਉਂਦੇ ਨੇ ਤੇ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਆਪ ਦੇ ਹਿਸਾਬ ਨਾਲ ਕਾਨੂੰਨ ਲੈ ਕੇ ਆਉਂਦੇ ਨੇ, ਤੇ ਉਹਨਾਂ ਕਾਨੂੰਨਾਂ ਦੇ ਆਧਾਰ ਤੇ ਹੀ ਸਾਡੀ ਸਰਕਾਰ ਸਾਡੀ ਲੁੱਟ ਯਕੀਨੀ ਬਣਾਉਂਦੀ ਹੈਗੀ ਆ। ਇੱਕ ਪਹਿਲਾ ਦੁਨੀਆ ਦਾ ਕਾਨੂੰਨ ਆ ਜਿਹੜਾ ਇਹ ਸਾਰੀ ਲੁੱਟ ਨੂੰ, ਪਿਛਲੇ ਪਚੱਤਰ ਸਾਲਾਂ ਵਿੱਚ ਜਿਹੜਾ ਖੇਤੀ ਸੈਕਟਰ ਨਾਲ ਧੱਕਾ ਹੋਇਆ, ਜਿਹੜਾ ਕਿਸਾਨਾਂ ਦੀ ਲੁੱਟ ਕੀਤੀ ਗਈ ਆ, ਉਸ ਲੁੱਟ ਨੂੰ ਰੋਕੂਗਾ। ਉਹਨੂੰ ਕਹਿੰਦੇ ਆ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ। ਜਿਹੜਾ ਕਾਰਪੋਰੇਟ ਲੌਬੀ ਆ, ਉਹ ਕਦੀ ਵੀ ਇਸ ਕਾਨੂੰਨ ਨੂੰ ਆਉਣ ਨਹੀਂ ਦਊਗੀ। ਇਹ ਕਾਨੂੰਨ ਦੇ ਆਇਆਂ ਸਦਾ ਵਾਸਤੇ ਸਾਡੀ ਖੇਤੀ ਮੰਡੀ ਤੋੜਨ ਦਾ, ਖਤਮ ਕਰਨ ਦੀ, ਉਹਦੇ ਤੇ ਲਟਕ ਰਹੀ ਤਲਵਾਰ ਖਤਮ ਹੋ ਜੇਗੀ। ਇੱਕ ਤਾਂ ਆਹ ਹੈਗਾ। ਇਸ ਕਰਕੇ ਸਾਡੀ ਮੰਗ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾ ਸਕੇ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਜੇ ਇੱਛਾ ਸ਼ਕਤੀ ਹੋਊਗੀ ਤਾਂ ਇੱਕ ਦਿਨ ਦਾ ਸੰਸਦ ਦਾ ਇਜਲਾਸ ਵੀ ਸੱਦਿਆ ਜਾ ਸਕਦਾ, ਕੋਈ ਵੀ ਵਿਰੋਧੀ ਧਿਰ ਉਹਦੇ ਲਈ ਵਿਰੋਧ ਨਹੀਂ ਕਰੂਗੀ। ਮੈਂ ਇੱਥੋਂ ਤੁਹਾਡੇ ਮਾਧਿਅਮ ਨਾਲ ਮੰਗ ਕਰਦਾ, ਜਿੰਨੀ ਵੀ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ ਉਹ ਆਪਣੀ ਪੋਜੀਸ਼ਨ ਨੂੰ ਸਪਸ਼ਟ ਕਰਨ ਵੀ ਜੇ ਕੇਂਦਰ ਕਿਸਾਨਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਵਾਸਤੇ ਕਾਨੂੰਨ ਲੈ ਕੇ ਆਉਂਦਾ ਵਾ ਤੇ ਉਹ ਇਹ ਗੱਲ ਦਾ ਅਨਾਉਂਸਮੈਂਟ ਕਰਨ ਵੀ ਉਹ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਸਮਰਥਨ ਵਿੱਚ ਵੋਟ ਕਰਨਗੇ। ਚਾਹੇ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਆ, ਉਹ ਸਥਿਤੀ ਨੂੰ ਸਪਸ਼ਟ ਕਰਨ, ਕਾਂਗਰਸ ਸਪਸ਼ਟ ਕਰੇ, ਜਾਂ ਦੇਸ਼ ਵਿੱਚ ਵੱਖ-ਵੱਖ ਪਾਰਟੀਆਂ ਨੇ, ਜਿਵੇਂ ਮਮਤਾ ਬੈਨਰਜੀ ਹੁਣਾਂ ਦੀ ਤ੍ਰਿਣਮੂਲ ਕਾਂਗਰਸ ਹੈਗੀ ਆ, ਹੋਰ ਬਥੇਰੀਆਂ ਪਾਰਟੀਆਂ ਨੇ, ਸਾਰੀਆਂ ਆਪਣੀ ਸਥਿਤੀ ਨੂੰ ਸਪਸ਼ਟ ਕਰਨ। ਦਿਖ ਜੂਗਾ ਦੇਸ਼ ਨੂੰ ਵੀ ਕਿਹੜੀ ਪਾਰਟੀ ਦੇ ਐਮਪੀ ਪਾਰਲੀਮੈਂਟ ਦੇ ਵਿੱਚ ਸਾਡੇ ਕਾਨੂੰਨ ਨੂੰ ਸਪੋਰਟ ਕਰਨਾ ਚਾਹੁੰਦੇ ਆ ਕਿ ਨਹੀਂ ਕਰਨਾ ਚਾਹੁੰਦੇ। ਤੇ ਸਭ ਤੋਂ ਸੌਖਾ ਸੁਖਾਲਾ ਇਸ ਮੋਰਚੇ ਨੂੰ ਸਿਰੇ ਲਾਉਣ ਦਾ ਇੱਕ ਹੀ ਰਸਤਾ ਹੈਗਾ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਹੁਣ ਕੇਂਦਰ ਦਾ ਚਿਹਰਾ ਨੰਗਾ ਹੋ ਗਿਆ, ਇਸ ਕਰਕੇ ਨੰਗਾ ਹੋ ਗਿਆ, ਪਹਿਲੋਂ ਕਹਿੰਦੇ ਸੀ ਵੀ ਇਸ ਕੰਮ ਲਈ ਬਜਟ ਬਹੁਤ ਜ਼ਿਆਦਾ ਲੱਗ ਜੂਗਾ। ਹੁਣ ਜਿਹੜੀ ਸਾਨੂੰ ਪੰਜਾਂ ਫਸਲਾਂ ਦੀ ਪ੍ਰਪੋਜ਼ਲ ਆਈ ਆ, ਉਹਨਾਂ ਦਾ ਆਪਣਾ ਮੰਨਣਾ ਸੀ ਵੀ ਇਹਦੇ ਤੇ ਡੇਢ ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਲੱਗੂਗੀ, ਇਹ ਕਹਿੰਦੇ ਸੀ। ਔਰ ਮਾਹਿਰ ਦੱਸਦੇ ਨੇ, ਠੀਕ ਹੈ ਜੀ, ਵੀ ਜੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਤਾਂ ਜਿੰਨੇ ਪੈਸੇ ਉਹ ਇਹਦੇ ਤੇ ਲਾ ਰਹੇ ਨੇ, ਤੇਈ ਫਸਲਾਂ ਤੇ ਇਹਦੇ ਤੋਂ ਵੱਧ ਖਰਚ ਨਹੀਂ ਆਉਂਦਾ ਹੈਗਾ। ਦੂਜਾ, ਇਹ ਜਿਹੜੇ ਤੇਲ ਬੀਜ ਬਾਹਰੋਂ ਮੰਗਾਉਂਦੇ ਨੇ, ਉਹਦੇ ਵਿੱਚ ਇਹਨਾਂ ਦੀ ਰਿਪੋਰਟ ਹੈ ਵੀ ਇੱਕ ਲੱਖ ਪਝੱਤਰ ਹਜ਼ਾਰ ਕਰੋੜ ਰੁਪਏ ਦਾ ਇਹ ਖਰਚਾ ਕਰਕੇ ਬਾਹਰੋਂ ਚੀਜ਼ਾਂ ਇੰਪੋਰਟ ਕਰਦੇ ਨੇ। ਜੇ ਇਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਲੈ ਆਉਣ ਤਾਂ ਇਹਦੇ ਨਾਲੋਂ ਘੱਟ ਖਰਚਾ ਲੱਗ ਰਿਹਾ, ਉਹ ਪੈਸਾ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਤੇ ਸਾਡੇ ਕਿਸਾਨ ਤੇਲ ਬੀਜ ਦੀ ਪੈਦਾਵਾਰ ਆਪਣੀ ਧਰਤੀ ਤੇ ਖੁਦ ਕਰ ਸਕਦੇ ਆ। ਔਰ ਇਹਦੇ ਨਾਲ ਡਿਵਰਸੀਫਿਕੇਸ਼ਨ ਵੀ ਹੋ ਜਾਊਗਾ। ਜਦੋਂ ਦੂਜੀਆਂ ਫਸਲਾਂ ਦੇ ਲਾਹੇਮੰਦ ਰੇਟ ਐਮਐਸਪੀ ਤੇ ਤੈਅ ਕੀਤੇ ਰੇਟ ਮਿਲਣਗੇ ਤਾਂ ਕਣਕ ਝੋਨੇ ਤੋਂ ਇਲਾਵਾ ਵੀ ਫਿਰ ਦੂਜੀਆਂ ਫਸਲਾਂ ਸਾਡਾ ਕਿਸਾਨ ਬੀਜੂਗਾ। ਇੱਕ ਤੇ ਆ, ਬਾਕੀ ਰਹਿ ਗਈ ਸੀ ਟੂ ਪੰਜਾਹ ਪਰਸੈਂਟ ਫਾਰਮੂਲੇ ਤੇ, ਉਹਦੇ ਤੇ ਅੱਗੇ ਵਧਿਆ ਜਾ ਸਕਦਾ। ਅੱਗੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ ਮਾਫੀ, ਕਰਜ਼ ਮਾਫੀ ਜੇ ਜਦੋਂ ਦੀ ਵਾਰਤਾ ਸਾਡੇ ਨਾਲ ਚੱਲ ਰਹੀ ਆ ਕੇਂਦਰ ਸਰਕਾਰ ਦੀ, ਉਹ ਆਰਡਰ ਕਰ ਦੇਣ, ਦਸਾਂ ਮਿੰਟਾਂ 'ਚ ਬੈਂਕਾਂ ਨੇ ਦੱਸ ਦੇਣਾ ਵੀ ਸਾਡਾ ਇੰਨਾ ਜ਼ਿਆਦਾ ਕਰਜ਼ਾ ਹੈਗਾ ਵਾ। ਲਗਭਗ ਸਰਕਾਰ ਦੀਆਂ ਰਿਪੋਰਟਾਂ ਆ ਗਈਆਂ ਵੀ ਅਠਾਰਾਂ ਸਾਢੇ ਅਠਾਰਾਂ ਲੱਖ ਕਰੋੜ ਰੁਪਈਆ ਸਾਡਾ ਕਰਜ਼ਾ ਹੈਗਾ ਵਾ। ਤੋਂ ਫਿਰ ਉਹ ਉਹ ਜੱਕ ਮੁਕਤ will power ਹੈਗੀ ਆ। ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਅਨਾਉਂਸਮੈਂਟ ਕਰ ਦੇਣ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਮਾਫ ਕਰਨ ਦਾ ਮੈਕੈਨਿਜ਼ਮ ਕੀ ਹੋਊਗਾ, ਬਾਅਦ ਚ ਤੈਅ ਹੋ ਜਾਊਗਾ, ਕਿਉਂਕਿ ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਰਨਗੇ, ਉਹਨੂੰ ਪੂਰਾ ਦੇਸ਼ ਮੰਨੂਗਾ। ਤਾਂ ਉਹਨਾਂ ਲਈ ਇਸ ਗੱਲ ਚੋਂ ਨਿਕਲਣ ਲਈ ਬਹੁਤ ਸਾਰੇ ਰਾਹ ਹੈਗੇ ਨੇ। ਹੁਣ ਕੇਂਦਰ ਸਰਕਾਰ ਦੀ will power ਹੈਗੀ ਆ ਚਾਹੇ ਨਹੀਂ ਹੈਗੀ ਆ, ਇਹ ਉਹਨਾਂ ਨੇ ਸੋਚਣਾ ਹੈਗਾ। ਅਸੀਂ ਕਹਿੰਦੇ ਆ ਵੀ ਕਿਹਾ ਜਾਂਦਾ ਵੀ ਸਾਡਾ ਪ੍ਰਧਾਨ ਮੰਤਰੀ ਇਸ ਵੇਲੇ ਜਦੋਂ ਦੀ ਸਾਡੇ ਦੇਸ਼ ਨੇ ਆਜ਼ਾਦੀ ਹਾਸਲ ਕੀਤੀ ਆ, ਇਹ ਭਾਜਪਾ ਦਾਅਵਾ ਕਰਦੀ ਆ ਵੀ ਸਭ ਤੋਂ ਸਟਰੋਂਗ ਪ੍ਰਧਾਨ ਮੰਤਰੀ ਆ। ਅਸੀਂ ਚੱਲ ਇਹਨੂੰ ਹੀ ਮੰਨ ਲੈਂਦੇ ਆ। ਤਾਂ ਤਾਕਤਵਰ ਪ੍ਰਧਾਨ ਮੰਤਰੀ ਜੀ ਜੇ ਦੇਸ਼ ਦੇ ਸੱਠ ਕਰੋੜ ਕਿਸਾਨਾਂ ਲਈ, ਖੇਤ ਮਜ਼ਦੂਰ ਲਾ ਲਈਏ, ਅੱਸੀ ਕਰੋੜ ਲੋਕਾਂ ਲਈ ਜੇ ਇਹ ਅਨਾਉਂਸਮੈਂਟ ਕਰਨਗੇ ਕਰਜ਼ੇ ਮਾਫੀ ਦੀ, ਤੇ ਭਾਜਪਾ ਦੇ ਪ੍ਰਚਾਰ ਤੇ ਮੋਹਰ ਲੱਗ ਜੂ ਵੀ ਵਾਕਿਆ ਹੀ ਤਾਕਤਵਰ ਪ੍ਰਧਾਨ ਮੰਤਰੀ ਹੈਗੇ ਨੇ, ਤਾਂ ਸਥਿਤੀ ਸਪਸ਼ਟ ਹੋ ਜੂਗੀ। ਤੋ ਇਸ ਕਰਕੇ ਇਸ ਵੇਲੇ ਲੋੜ ਹੈਗੀ ਆ ਵੀ ਜਿਹੜਾ ਸਾਡੇ ਸਾਹਮਣੇ ਡੈਡਲੌਕ ਖੜਿਆ ਵਾ, ਉਹਨੂੰ ਆਪਾਂ ਸਿਰੇ ਲਾਈਏ। ਬਾਕੀ ਮੰਗਾਂ ਸਰਕਾਰ ਵਾਸਤੇ ਜਿਹੜੀ ਅਸੀਂ ਗੱਲ ਕਰ ਰਹੇ ਆ, ਲਖੀਮਪੁਰ ਖੀਰੀ ਦਾ ਇਨਸਾਫ ਦੇਣਾ ਵੱਡਾ ਮੰਗ ਹੈ, ਕੇਸ ਵਾਪਸ ਲੈਣੇ ਵੱਡੀ ਮੰਗ ਹੈ ਨਹੀਂ। ਬਾਕੀ ਮੰਗਾਂ ਤੇ ਗੱਲ ਕਰਕੇ ਨਿਬੇੜਾ ਹੋ ਸਕਦਾ ਵਾ। ਤਿੰਨ ਬਹੁਤ ਵੱਡੀਆਂ ਮੰਗਾਂ ਨੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ, ਸੀ ਟੂ ਪਲੱਸ ਪੰਜਾਹ ਪਰਸੈਂਟ ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ। ਭਾਵੇਂ ਬਾਕੀ ਮੰਗਾਂ ਅਸੀਂ ਘੱਟ ਮਹੱਤਵ ਨਹੀਂ ਰੱਖਦੇ। ਹਜੇ ਕੇਂਦਰ ਦੇ ਵਜ਼ੀਰ ਕਹਿੰਦੇ ਸੀ ਵੀ ਜਿਹੜਾ ਤੁਸੀਂ ਕਹਿ ਰਹੇ ਜੇ ਵੀ ਡਬਲਯੂ ਟੀ ਓ ਤੋਂ ਭਾਰਤ, ਅਸੀਂ ਡਬਲਯੂ ਟੀ ਓ ਤੋਂ ਸਮੁੱਚੇ ਸਮਝੌਤੇ ਬਾਰੇ ਨਹੀਂ ਕਹਿ ਰਹੇ, ਅਸੀਂ ਕਹਿੰਦੇ ਖੇਤੀ ਸੈਕਟਰ ਵਾਲੇ ਮਸਲੇ ਤੇ ਭਾਰਤ ਡਬਲਯੂ ਟੀ ਓ ਦੇ ਨੀਤੀਆਂ ਤੋਂ ਬਾਹਰ ਖੇਤੀ ਸੈਕਟਰ ਨੂੰ ਕਰ ਲਵੇ। ਉਹਦੇ ਤੇ ਉਹ ਕਹਿੰਦੇ ਸੀ ਚਰਚਾ ਕਰਕੇ ਦੱਸਾਂਗੇ ਦਸ ਦਿਨ। ਉਹ ਕਹਿੰਦੇ ਸੀ ਨਰੇਗਾ ਤੇ ਤੁਸੀਂ ਚਰਚਾ ਕਰਨਾ ਚਾਹੁੰਦੇ ਸੀ, ਸਲਾਹ ਕਰਕੇ ਤੁਹਾਨੂੰ ਦੱਸਾਂਗੇ। ਉਹ ਕਹਿੰਦੇ ਸੀ ਕਰਜ਼ੇ ਤੇ ਦੱਸਾਂਗੇ। ਅਸੀਂ ਤਾਂ ਦੱਸਤਾ ਨਾ ਸਾਨੂੰ ਪ੍ਰਪੋਜ਼ਲ ਮਨਜ਼ੂਰ ਆ ਕਿ ਨਹੀਂ ਮਨਜ਼ੂਰ। ਹੁਣ ਕੇਂਦਰ ਬਿਆਨ ਦਾਗੇ ਵੀ ਉਹਨਾਂ ਉਹਨਾਂ ਨੂੰ ਕਿਹੜੀ ਗੱਲ ਮਨਜ਼ੂਰ ਆ ਤੇ ਕਿਹੜੀ ਗੱਲ, ਤੇ ਸਥਿਤੀ ਸਪਸ਼ਟ ਹੋਣੀ ਚਾਹੀਦੀ। ਅਗਲੀ ਗੱਲ, ਇਸ ਵੇਲੇ ਵੀ ਸਾਡਾ ਸ਼ਹੀਦ ਪਰਿਵਾਰ ਦਾ ਜਿਹੜਾ ਉੱਥੇ ਪਵਿੱਤਰ ਦੇਹ ਆ, ਉਹ ਹਸਪਤਾਲ 'ਚ ਪਈ ਹੋਈ ਆ। ਜੇ ਪੰਜਾਬ ਸਰਕਾਰ ਇਸ ਤਰੀਕੇ ਨਾਲ ਇਹਨੂੰ ਡਿਲੇ ਕਰੂਗੀ, ਸਾਡੇ ਸ਼ਹੀਦਾਂ ਦੀਆਂ ਲਾਸ਼ਾਂ ਹਸਪਤਾਲਾਂ ਵਿੱਚ ਰੁਲਣਗੀਆਂ, ਤਾਂ ਇਹ ਠੀਕ ਗੱਲ ਨਹੀਂ ਹੈਗੀ। ਅਸੀਂ ਕਹਿੰਦੇ ਪੰਜਾਬ ਸਰਕਾਰ ਤੁਰੰਤ ਪਾਲਿਸੀ ਡਿਕਲੇਅਰ ਕਰੇ ਵੀ ਉਹ ਇੰਨੀ ਰਕਮ ਦਊਗੀ ਜੇ ਕੋਈ ਕਿਸਾਨ ਸ਼ਹੀਦ ਹੁੰਦਾ ਉਹਨੂੰ ਨੌਕਰੀ, ਤਾਂ ਫਿਰ ਸਾਨੂੰ ਬਾਰ-ਬਾਰ ਉਹਨਾਂ ਦੀ ਅਫਸਰਸ਼ਾਹੀ ਨਾਲ ਮੱਥਾ ਪੇਚੀ ਕਰਨ ਦੀ ਲੋੜ ਨਹੀਂ ਹੈਗੀ, ਆਟੋਮੈਟਿਕ ਕੰਮ ਚੱਲੂਗਾ। ਤੇ ਕੱਲ ਵੀ ਕਿਹਾ ਸੀ ਵੀ ਜੇ ਪਟਿਆਲੇ ਜ਼ਿਲ੍ਹੇ 'ਚ ਇੰਟਰਨੈਟ ਬੰਦ ਆ ਜਾਂ ਸੱਤਾਂ ਪੰਜਾਬ ਦੇ ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਆ, ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ।
ਠੀਕ ਆ ਜੀ। ਔਰ ਪਟਿਆਲਾ ਡੀਸੀ ਦੀਆਂ ਹਦਾਇਤਾਂ ਨੇ ਵੀ ਚਾਹੇ ਕੋਈ ਵੀ ਬੰਦਾ ਹੋਵੇ, ਬ੍ਰੌਡਬੈਂਡ ਜਿਹੜਾ ਕਮਰਸ਼ੀਅਲ ਇਸਤੇਮਾਲ ਕਰਨ ਵਾਲਾ ਇੰਟਰਨੈਟ ਹੈ, ਉਹ ਕਦੀ ਬੰਦ ਨਹੀਂ ਹੁੰਦਾ, ਉਹਦੇ ਤੇ ਪਾਬੰਦੀ ਆ। ਉਹ ਪਾਬੰਦੀ ਪੰਜਾਬ ਸਰਕਾਰ ਦੀ ਆ, ਕੇਂਦਰ ਦੀ ਆ? ਨਿਯਮ ਖੁੱਲ੍ਹ ਕੇ ਦੱਸੇ ਜਾਣ ਵੀ ਜੇ ਪੰਜਾਬ ਸਰਕਾਰ ਨਹੀਂ ਵੀ ਚਾਹੁੰਦੀ ਤੇ ਕੀ ਕੇਂਦਰ ਸਾਡਾ ਨੈਟ ਬੰਦ ਕਰ ਸਕਦਾ? ਸਥਿਤੀ ਨੂੰ ਸਪਸ਼ਟ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ। ਅਸੀਂ ਕੱਲ੍ਹ ਵੀ ਕਿਹਾ ਸੀ ਵੀ ਜੇ ਪੁਲ ਸਾਡੀ ਵਿੱਚ ਟੈਰੀਟਰੀ 'ਚ ਨਹੀਂ ਹੈਗਾ, ਕੋਈ ਗੱਲ ਨਹੀਂ, ਫਿਰ ਰੌਲਾ ਕੋਈ ਨਹੀਂ। ਜੇ ਹੈਗਾ ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਵੀ ਇਹ ਕੀ ਹੈਗਾ ਵਾ। ਤੋ ਆਹ ਗੱਲਬਾਤ ਸੀਗੀ। ਹੁਣ ਅਮਰਜੀਤ ਸਿੰਘ ਜੀ ਰੜਾ, ਆਪਾਂ ਦੋ ਫੋਰਮ ਚੱਲ ਰਹੇ ਆ, ਕਿਸਾਨ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ। ਤਾਂ ਡੱਲੇਵਾਲ ਸਾਹਿਬ ਕਿਤੇ ਐਮਰਜੈਂਸੀ ਸੀ, ਉੱਥੇ ਗਏ ਸੀ, ਤੇ ਉਹਨਾਂ ਵੱਲੋਂ ਅਮਰਜੀਤ ਸਿੰਘ ਜੀ ਰੜਾ ਹੈਗੇ ਨੇ, ਉਹ ਕਹਿੰਦੇ ਪਹਿਲਾਂ ਇੱਕ ਵਾਰੀ ਪੀਸੀ ਵੱਲੋਂ ਉਹ ਗੱਲ ਕਰਨਗੇ।
एक बार हिंदी में बोल देते उसके बाद।
आएगी, हिंदी भी आएगा, हिंदी वाला अलग से है।
ਦੋਸਤੋ, ਪੰਧੇਰ ਸਾਹਿਬ ਨੇ ਜਿਸ ਤਰ੍ਹਾਂ ਸਪਸ਼ਟ ਕੀਤਾ, ਕੰਟਰੈਕਟ ਤੇ ਜਿਹੜਾ ਸਾਡੇ ਕੋਲ ਪ੍ਰਪੋਜ਼ਲ ਆਇਆ ਉਹਨੂੰ ਮੁੱਢੋਂ ਰੱਦ ਕੀਤਾ। ਇਹਦੀ ਇੱਕ ਉਦਾਹਰਨ ਜਿਹੜੀ ਹੈ, ਗੰਨੇ ਦੀ ਫਸਲ ਜਿਹੜੀ ਹੈ ਉਹ ਕਣਕ ਤੇ ਝੋਨੇ ਦੇ ਬਦਲ ਦੇ ਰੂਪ ਦੇ ਵਿੱਚ ਕਿਸਾਨ ਬੀਜਦਾ ਹੈ, ਪਰ ਬਹੁਤ ਸਾਰਿਆਂ ਥਾਵਾਂ ਦੇ ਉੱਤੇ ਮਿਲ ਮਾਲਕਾਂ ਤੇ ਕਿਸਾਨਾਂ ਦੇ ਵਿੱਚ ਕੰਟਰੈਕਟ ਕਰਾ ਕੇ ਸਰਕਾਰ ਜਿਹੜੀ ਆ ਉਹ ਸਾਂਝਾ ਰੂਪ ਜਿਹੜਾ ਵਿੱਚ ਕੇਨ ਕਮਿਸ਼ਨ ਦੇ ਰੂਪ ਦੇ ਵਿੱਚ ਤੈਅ ਕਰਦੀ ਹੈ ਆਪਣਾ। ਪਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਪੂਰੇ ਦੇਸ਼ ਦੇ ਵਿੱਚ ਗੰਨੇ ਦਾ ਮੁੱਲ ਲੈਣ ਵਾਸਤੇ ਰੁਲਣਾ ਪੈਂਦਾ। ਇੱਕ ਉਦਾਹਰਨ ਆ ਜਿਹੜਾ ਇਹਨਾਂ ਨੇ ਸਾਨੂੰ ਫਸਲਾਂ ਦੇ ਉੱਤੇ ਜਿਹੜਾ ਕੰਟਰੈਕਟ ਕਰਨ ਦੀ ਗੱਲ ਕੀਤੀ ਆ, ਤੇ ਸਭ ਤੋਂ ਸੌਖਾ ਤਰੀਕਾ ਜਿਹੜਾ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਆ, ਡਾਈਵਰਸੀਫਿਕੇਸ਼ਨ ਵਾਸਤੇ ਜੇ ਐਮਐਸਪੀ ਤੇ ਗਰੰਟੀ ਕਾਨੂੰਨ ਮਿਲਦਾ, ਤੇਈ ਫਸਲਾਂ ਦਾ ਮੁੱਲ ਜਿਹੜਾ ਉਹ ਤੈਅ ਹੁੰਦਾ ਹੈ ਕਾਨੂੰਨ ਮੁਤਾਬਕ, ਕੋਈ ਵੀ ਚਾਹੇ ਉਹ ਪ੍ਰਾਈਵੇਟ ਪਲੇਅਰ ਵੀ ਕਿਉਂ ਨਾ ਹੋਵੇ, ਉਹ ਉਸ ਮੁੱਲ ਤੋਂ ਹੇਠਾਂ ਜੇ ਫਸਲ ਖਰੀਦਦਾ ਤੇ ਉਸ ਤੇ ਕਾਨੂੰਨੀ ਕਾਰਵਾਈ ਹੋਵੇ ਹੋਵੇਗੀ। ਇਸ ਕਰਕੇ ਡਾਈਵਰਸੀਫਿਕੇਸ਼ਨ ਵਾਸਤੇ ਜਿਹੜਾ ਢੰਡੋਰਾ ਪਿੱਟਿਆ ਜਾ ਰਿਹਾ, ਜਿਹੜਾ ਦੋਹਰਾ ਕਿਰਦਾਰ ਸਰਕਾਰ ਵੱਲੋਂ ਦਿਖਾਇਆ ਜਾ ਰਿਹਾ, ਇਹ ਸਾਹਮਣੇ ਆਉਂਦਾ ਹੈ ਕਿ ਸਰਕਾਰ ਦੀ ਮਨਸ਼ਾ ਸਾਡੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਕੇ ਗੰਭੀਰਤਾ ਵਾਲੀ ਨਹੀਂ। ਜੇ ਗੰਭੀਰਤਾ ਵਾਲੀ ਹੁੰਦੀ ਤੇ ਸਾਡੇ ਜਿਹੜੇ ਮੁੱਦਿਆਂ ਨੂੰ ਡਾਇਵਰਟ ਕਰਕੇ ਡਾਈਵਰਸੀਫਿਕੇਸ਼ਨ ਵਾਲੇ ਪਾਸੇ ਨੂੰ ਨਾ ਲਿਜਾਇਆ ਜਾਂਦਾ। ਸੋ ਇਸ ਕਰਕੇ ਅਸੀਂ ਜਿਹੜਾ ਇਹਨਾਂ ਦਾ ਕੰਟਰੈਕਟ ਵਾਲਾ ਫਾਰਮੂਲਾ ਹੈ ਉਹਨੂੰ ਰੱਦ ਕਰਦੇ ਹਾਂ ਤੇ ਸਰਕਾਰ ਨੂੰ ਸਿੱਧਾ ਦੱਸਦੇ ਹਾਂ ਕਿ ਜਿਹੜੇ ਅਸੀਂ ਮੰਗ ਕਰਦੇ ਹਾਂ ਐਮਐਸਪੀ ਦੀ, ਗਰੰਟੀ ਕਾਨੂੰਨ ਦੀ, ਉਸ ਮੰਗ ਤੇ ਗੌਰ ਕਰੇ ਤੇ ਇਸ ਫੈਸਲੇ ਤੋਂ ਅੱਗੇ ਵੱਧ ਕੇ ਕੋਈ ਸਹੀ ਫੈਸਲਾ ਕਿਸਾਨਾਂ ਨੂੰ ਸੁਣਾਵੇ। ਹੁਣ ਮੈਂ ਪੰਧੇਰ ਸਾਹਿਬ ਨੂੰ।
की जो फसलें हैं, पांच फसलें, इनको हम एमएसपी के तहत खरीदेंगे। परंतु इसमें एक पेच फंसा हुआ था कि जो लोग, जो किसान गेहूं और धान की फसल की एवज में बदल के फसल बोएंगे, उन फसलों को खरीदा जाएगा और उनसे वो लोग जो कॉन्ट्रैक्ट फार्मिंग के लिए आगे आएंगे, वो उनसे संबंध बनाएंगे, एक कॉन्ट्रैक्ट फार्मिंग का जन्म होगा। और ये उन्नीस सौ छप्पन में चौधरी चरण सिंह ने, जब जवाहरलाल नेहरू ने ये कॉन्ट्रैक्ट फार्मिंग की बात की थी, तो चौधरी चरण सिंह ने इसको कंडेम किया था। और आज टोटल जो हमारी सबसे प्रमुख मांग है, एमएसपी का गारंटी खरीद कानून। यदि सरकार पांच लाख साठ हजार करोड़ की वर्किंग कैपिटल लेगी तो तमाम तेईस फसलें हमारी एमएसपी पर खरीदी जा सकती है, यदि सरकार की नीयत ठीक है तो। और जो हमारा लोन माफ करने की बात आती है, उसमें से सात दशमलव तीन चार करोड़ का केसीसी का है और लगभग आठ करोड़ वाला जो है वो टर्म लोन है। तो सोलह लाख करोड़ के आसपास ये लोन है और इसको वेव ऑफ करना केंद्र सरकार के लिए कोई बड़ी बात नहीं। तो हमारी सबसे प्रमुखता से ये बात है कि पहला काम, जो किसान की पहली मांग है, वो है कि एमएसपी का गारंटी कानून जो प्रोक्योरमेंट खरीद के लिए बनाया जाए, जिसका भारत सरकार ने, प्रधानमंत्री जी ने वायदा किया था। दूसरी बात किसान और मजदूर के कर्जे की बात है। तीसरी बात है सी टू प्लस फिफ्टी के फार्मूले के तहत हमारी कीमत तय हो। और जिस प्रकार से पंडेर साहब ने बताया कि यदि केंद्र सरकार की नीयत अपने अस्सी करोड़ किसान और मजदूर के हित की है, तो तुरंत प्रभाव से जिस प्रकार से वुमेन रिजर्वेशन बिल के लिए पार्लियामेंट का सेशन बुलाया गया, इसी प्रकार से एक स्पेशल सेशन बुलाया जाए और ये किसान और मजदूर की मांग को पूरा किया जा सकता है। दूसरी बात, यदि केंद्र सरकार ये समझे कि इतना मजदूर की और किसान की हमें टाइम लग रहा है, तो ये सारा जो एक्सपर्ट लोग हैं उन्होंने अपनी ओपिनियन दे दी कि ये आसानी से इस दायरे के अंदर किया जा सकता है। तो हम केंद्र सरकार से ये बिल्कुल अपने दोनों फोरमों की तरफ से मांग करते हैं कि तुरंत प्रभाव से एमएसपी का खरीद का गारंटी का कानून बनाया जाए, किसान का और मजदूर का कर्जा माफ किया जाए, सी टू प्लस फिफ्टी पे हमारा मूल्य निर्धारण किया जाए और जो डिमांड्स पंढेर साहब ने बताई, जिस प्रकार से एक बहुत बड़ा लैंड एक्विजिशन बिल है जो दो हज़ार तेरह का था, जो दो हज़ार पंद्रह में मॉडल एक्ट के नाम से बदला गया, वो पहले वाला किया जाए। और आगे हम अब जो माहौल ये चल रहा था, तेरह तारीख से आपके सहयोग से पूरी दुनिया इसको देख रही है, किस प्रकार से बमबारी हो रही है, बुलेट चल रही है, रबड़ की गोलियां, सेलिंग और पता नहीं क्या क्या स्मोक सेल है, अलग अलग चीजें। एक शांतिपूर्वक प्रदर्शन पर हमारी बात केवल इतनी है कि केंद्र सरकार हमारी समस्या का समाधान कर दे, वो यहाँ बैठ के कर दे, वरना अपने बैरिकेड हटाए। हम शांतिपूर्वक आगे जाना चाहते हैं, वहां जाके हम अपनी बात रखेंगे। और इसको ये इशू नहीं है अब भाई कोई बैरिकेड तोड़ना है या दिल्ली पहुंचना है। यदि सरकार चाहे तो हमारी बात यहाँ मान के हम वापस जा सकते हैं। रही पंजाब सरकार की बात, पंजाब सरकार की टेरिटरी में डीसी पटियाला ने भी विजिट की थी और ये कहा था कि मैंने हरियाणा गवर्नमेंट को ऐतराज किया है कि पंजाब की टेरिटरी में ये सेलिंग ना हो, उसके बाद भी वो जारी रही। दूसरा, जो इंटरनेट और ब्रॉडबैंड की बात थी, पहले तीन जिले का था, अब सात जिले का हो गया। ये तो पंजाब सरकार के हाथ की बात है। तीसरा, हमारा किसान यहाँ भी शहीद हो गया, उधर पटियाला वाला शहीद हो गया खनौरी बॉर्डर पर, और वो डेड बॉडी भी अब तक हॉस्पिटल के अंदर है। कम से कम पंजाब सरकार इस पर कोई पॉलिसी का निर्धारण करके ये बताए कि भाई क्या कुछ, क्या आपकी सोच क्या है। यदि किसान मजदूर इसी तरह मरता रहा तो फिर हम इसको जो कॉन्स्टिट्यूशन का फोर्थ चैप्टर का आर्टिकल है कि वेलफेयर स्टेट नहीं है, फिर तो इसको एक जबरदस्ती वाली सिचुएशन माना जाएगा। तो आप लोगों के माध्यम से हमारा यही कहना है, हमारी मांगे तुरंत मानी जाएं ताकि हम अपने घर जाएं, और यदि नहीं मान रहे तो शांतिपूर्वक हमारे को प्रदर्शन करने की, आगे जाने की इजाजत दी जाए।